ਦੇਖੋ, ਮੈਂ ਅ, ਮੋਹਾਲੀ ਔਰ ਬਨੂੜ ਤੇ ਰਾਜਪੁਰਾ ਤਿੰਨ ਜਗ੍ਹਾ ਤੇ ਜਾ ਕੇ ਆਇਆ। ਜਿਹੜਾ ਜ਼ਿਆਦਾ ਇੰਜਰਡ ਫਾਰਮਰਸ ਆਏ ਆ, ਉਹ ਮੈਕਸਿਮਮ ਰਾਜਪੁਰਾ ਚ ਆਏ ਆ, shambhu border ਦੇ ਉੱਤੇ ਮੈਕਸਿਮਮ, ਕੱਲ੍ਹ ਵੀ ਤੇ ਅੱਜ ਵੀ। ਅ, ਉੱਥੇ ਤਕਰੀਬਨ ਚਾਲੀ ਤੋਂ ਜ਼ਿਆਦਾ ਜਿਹੜੇ ਹੈਗੇ ਆ, ਛੱਬੀ ਤਾਂ ਕੱਲ੍ਹ ਆਏ ਸੀ, ਚਾਰ ਕੁ ਰਾਤ ਨੂੰ ਆਏ ਤੇ ਦਸ ਤੋਂ ਜ਼ਿਆਦਾ ਹੁਣ ਆ ਰਹੇ ਸੀ ਅੱਜ, ਮਤਲਬ ਦਸ ਪਹੁੰਚ ਚੁੱਕੇ ਸੀ ਪੇਸ਼ੈਂਟ। ਉਹਨਾਂ ਚੋਂ ਇੱਥੇ ਇੱਕ ਹੈਡ ਇੰਜਰੀ ਦਾ ਪੇਸ਼ੈਂਟ ਆ ਜਿਹਨੂੰ ਮੈਂ ਦੇਖਣ ਆਇਆ, ਇੱਕ ਈ ਐਨ ਟੀ ਦਾ, ਇੱਕ ਸਰਜਰੀ ਦਾ ਔਰ ਇੱਕ ਆਰਥੋ ਦਾ। ਚਾਰ ਪੇਸ਼ੈਂਟ ਰੈਫਰ ਕੀਤੇ ਸੀਗੇ। ਅ, ਇੱਕ ਪੇਸ਼ੈਂਟ ਜਿਹੜਾ ਸੀਗਾ ਅਸੀਂ ਉਹ ਬਨੂੜ ਤੋਂ ਜਿਹੜਾ ਰੈਫਰ ਹੋਇਆ ਸੀਗਾ, ਸੈਕਟਰ ਬੱਤੀ ਚ ਹੋਇਆ ਸੀਗਾ। ਤੇ ਮੈਂ ਸਾਰੇ ਉਹਨਾਂ ਦੇ ਅਹ, ਜਿਹੜਾ ਹੈਗਾ ਜੀ ਉਹਨਾਂ ਦਾ ਦੁੱਖ ਤਕਲੀਫ ਜਿਹੜੀ ਪੇਨ ਸਾਂਝੀ ਕਰਨ ਵਾਸਤੇ, ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਤੇ ਉਹਨਾਂ ਦਾ ਇਲਾਜ ਠੀਕ ਚੱਲ ਰਿਹਾ ਹੈਗਾ ਉਹ ਦੇਖਣ ਵਾਸਤੇ ਆਇਆ। ਸਾਰੀਆਂ ਅਰੇਂਜਮੈਂਟ ਅਸੀਂ ਕੀਤੀਆਂ ਹੋਈਆਂ ਸਾਰੇ ਹਸਪਤਾਲ 'ਚ, ਜਿੰਨਾ ਵੀ ਬਾਰਡਰ ਡਿਸਟ੍ਰਿਕਟ ਹੈ। ਬਟ ਬਹੁਤ ਅਨਫੋਰਚੂਨੇਟ ਹੈ ਜੀ ਕਿ ਕ- ਕਿਸਾਨ ਆਪਣੇ ਦੇਸ਼ ਦੇ ਵਿੱਚ ਆਪਣੀ ਨੈਸ਼ਨਲ ਕੈਪੀਟਲ 'ਚ ਪ੍ਰੋਟੈਸਟ ਕਰਨ ਜਾ ਰਹੇ ਆ, ਪੀਸਫੁਲ ਹੈ। ਅੰਮ੍ਰਿਤਸਰ ਤੋਂ ਚੱਲੇ ਹੋਏ ਜਿਹੜੇ ਬੰਦੇ ਆ, ਉਹ ਤਿੰਨ ਸੌ ਕਿਲੋਮੀਟਰ ਬਿਲਕੁਲ ਪੀਸਫੁਲ ਸੀਗਾ। ਹਰਿਆਣਾ ਦੀ ਸਰਕਾਰ ਨੇ ਅ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਾਰਡਰ ਕਿਹੋ ਜਿਹਾ ਬਣਾ ਰੱਖਿਆ, ਮਤਲਬ ਈਵਨ ਪਾਕਿਸਤਾਨ ਦੇ ਬਾਰਡਰ ਤੋਂ ਭੈੜਾ ਬਣਾ ਰੱਖਿਆ ਉਹਨੂੰ। ਅ, ਉੱਥੇ ਕਿੱਲਾਂ ਲਾ ਰੱਖੀਆਂ, ਮਤਲਬ ਐਡੇ ਐਡੇ ਵੱਡੇ ਬੋਲਡਰ, ਕੰਡੇ ਦੀਆਂ ਤਾਰਾਂ ਤੇ ਹੋਰ ਸਾਰੇ ਜਿਹੜੇ ਬੈਰੀਅਰ ਲਾ ਰੱਖੇ ਆ। ਵੈਰੀ ਅਨਫੋਰਚੂਨੇਟ, ਨੈਸ਼ਨਲ ਹਾਈਵੇ ਉਹਨਾਂ ਨੇ ਬੰਦ ਕੀਤਾ ਹੋਇਆ, ਜੋ ਕਿ ਮਤਲਬ ਇੱਕ ਪੀਸਫੁਲ ਪ੍ਰੋਟੈਸਟ ਨੂੰ ਰੋਕਣ ਲਈ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਜਾਣ ਦਿਓ ਦਿੱਲੀ। ਮਾਨਯੋਗ ਅਦਾਲਤ ਨੇ ਵੀ ਕਿਹਾ ਕਿ ਉਹਨਾਂ ਨੂੰ ਪ੍ਰੋਟੈਸਟ ਕਰਨ ਦੀ ਜਗ੍ਹਾ ਦਿਓ ਔਰ ਕ- ਘੱਟੋ ਘੱਟ ਤੁਸੀਂ ਜਿਹੜੀ ਮਾਨਯੋਗ ਅਦਾਲਤ ਹੈ ਹਾਈ ਕੋਰਟ ਦੀ ਜਿਹੜੀ ਤੁਸੀਂ ਜਿਹੜੀ ਹੈਗੀ ਆ ਉਹਨੂੰ ਉਹਨੂੰ ਜ਼ਰੂਰ ਤੁਸੀਂ ਜਿਹੜੀ ਉਹਨਾਂ ਦੀ ਉਹਨਾਂ ਦਾ ਹੁਕਮ ਹੈ ਉਹ ਮੰਨ ਲਓ ਨਾ ਜੀ। ਮੈਂ ਤੁਹਾਨੂੰ
ਪੰਜਾਬ ਸਰਕਾਰ ਤੇ ਕਾਫੀ ਸਵਾਲ ਖੜੇ ਹੋ ਰਹੇ ਨੇ, ਕਹਿੰਦੇ ਕਿ ਇੰਜਰਡ ਤੇ ਪੰਜਾਬ ਵਾਲੇ ਪਾਸੇ ਹੋ ਰਹੇ ਸਾਰੇ ਕਿਸਾਨ, ਹਰਿਆਣਾ ਤਾਂ ਹਲੇ ਗਏ ਵੀ ਨਹੀਂ, ਤੇ ਪੰਜਾਬ ਸਰਕਾਰ ਆਪਣਾ ਅ, ਜਿਹੜਾ ਕਰਤੱਵ ਕਿਉਂ ਨਹੀਂ ਨਿਭਾ ਰਹੀ, ਕਿਉਂ ਅ, ਕਾਨੂੰਨੀ ਕਾਰਵਾਈ ਨਹੀਂ ਕਰ ਰਹੀ?
ਪੰਜਾਬ ਸਰਕਾਰ ਨੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਉਹਨਾਂ ਦੀ ਕਿਸਾਨਾਂ ਨਾਲ ਗੱਲਬਾਤ ਕਰਾਈ, ਉਹਨਾਂ ਨੇ ਆਪਣਾ ਜਿਹੜਾ ਉਹ ਫਰਜ਼ ਨਿਭਾਇਆ। ਇਹ ਹਰਿਆਣਾ ਸਰਕਾਰ ਜਿਹੜੀ ਆ ਜ਼ਿਆਦਤੀ ਕਰ ਰਹੀ ਹੈ। ਇਹ ਕੋਈ ਆਪਣੇ ਮਤਲਬ ਜਿਹੜੇ ਆਪਣੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਵਤੀਰਾ ਹੈ ਠੀਕ ਨਹੀਂ ਹੈ। ਹਰਿਆਣੇ ਦਾ ਜਿਹੜਾ ਵਤੀਰਾ ਹੈਗਾ ਇਹ ਗੈਰ ਸੰਵਿਧਾਨਿਕ ਹੈ, ਗੈਰ ਲੋਕਤੰਤਰਿਕ ਹੈ ਔਰ ਐਂਟੀ ਪੀਪਲ ਹੈ, ਐਂਟੀ ਫਾਰਮਰ ਹੈ, ਕ- ਕਿਸਾਨਾਂ ਮਜ਼ਦੂਰਾਂ ਦੇ ਬਿਲਕੁਲ ਖਿਲਾਫ ਹੈ ਔਰ ਬਿਲਕੁਲ ਹੀ ਕਿਸੇ ਵੀ ਮਰਿਆਦਾ ਦੇ ਮ- ਕਿਸੇ ਵੀ ਪੱਖ ਤੋਂ ਇਹ ਜਿਹੜਾ ਹੈਗਾ ਮੋਰਲ ਪੱਖ ਤੋਂ, ਕਾਨੂੰਨੀ ਪੱਖ ਤੋਂ ਬਿਲਕੁਲ ਗਲਤ ਹੈ। ਮੈਂ ਇਹਦੀ ਨਿੰਦਾ ਕਰਦਾ ਔਰ ਹਰਿਆਣਾ ਸਰਕਾਰ ਨੂੰ ਅਪੀਲ ਕਰਦਾ ਕਿ ਤੁਹਾਨੂੰ ਕੋਈ ਹੱਕ ਨਹੀਂ ਹੈ, ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਹਰਿਆਣੇ ਦਾ ਕੋਈ ਲੈਣਾ ਦੇਣਾ ਨਹੀਂ ਹੈ ਪ੍ਰੋਟੈਸਟ ਦੇ ਨਾਲ।
ਜਗਜੀਤ ਸਿੰਘ ਡੱਲੇਵਾਲ ਕਹਿੰਦੇ ਨੇ, ਕਹਿੰਦੇ ਹਰਿਆਣਾ
ਉਹਨਾਂ ਦੀ ਜਿਹੜੀ ਗ੍ਰੀਵੈਂਸ ਹੈ ਉਹ ਬੜੀ ਜੈਨੂਅਨ ਹੈ, ਉਹਨਾਂ ਦੀਆਂ ਮੰਗਾਂ ਬਹੁਤ ਜੈਨੂਅਨ ਹੈ। ਉਹ ਤੇਰਾਂ ਮਹੀਨੇ ਦਾ ਉਹਨਾਂ ਦਾ ਪ੍ਰੋਟੈਸਟ ਸੀਗਾ ਜੀ, ਛੱਬੀ ਮਹੀਨੇ ਦਾ ਉਹਨਾਂ ਦਾ ਇੰਤਜ਼ਾਰ ਹੈ। ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ ਕੋਈ ਪੂਰਾ ਨਹੀਂ ਕੀਤਾ ਤੇ ਉਹਨਾਂ ਨੂੰ ਜਾ ਕੇ ਪ੍ਰੋਟੈਸਟ ਕਰਨ ਦਾ ਹੱਕ ਹੈ, ਸਾਡਾ ਸੰਵਿਧਾਨ ਹੱਕ ਦਿੰਦਾ। ਕਿ ਹਰਿਆਣਾ ਦੀ ਸਰਕਾਰ ਗਲਤ ਕਰ ਰਹੀ ਹੈ ਜੀ, ਬਿਲਕੁਲ ਗਲਤ ਕਰ ਰਹੀ ਹੈ।
ਜੋ ਜੋ ਕਿਸਾਨ ਜ਼ਖਮੀ ਹੋਏ ਨੇ, ਹੁਣ ਉਹਨਾਂ ਕਰਕੇ ਪੰਜਾਬ ਸਰਕਾਰ ਕੀ ਕਰੇਗੀ, ਕੀ ਕੀ ਇੰਤਜ਼ਾਮ ਕੀਤੇ?
ਦੇਖੋ, ਉਹਨਾਂ ਵਾਸਤੇ ਅਸੀਂ ਸਾਰਾ ਉਹਨਾਂ ਦਾ ਜਿਹੜਾ ਇਲਾਜ ਹੈ, ਮਰਹਮ ਪੱਟੀ ਹੈ, ਸਾਰਾ ਕੁਝ ਇਲਾਜ ਉਹਨਾਂ ਦਾ ਫ੍ਰੀ ਸਾਡੀ ਸਰਕਾਰ ਕਰਾ ਰਹੀ ਹੈ। ਮਾਨ ਸਾਹਿਬ ਨੇ ਮੇਰੀ ਡਿਊਟੀ ਲਗਾਈ ਹੈ। ਇਸ ਤੋਂ ਸਿਵਾਏ ਉੱਥੇ ਉਹਨਾਂ ਨੂੰ ਹੋਰ ਜਿਹੜੀ ਵੀ ਸੁਵਿਧਾ ਜਿਹੜੀ ਕਿਸਾਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਏਡ ਹੈ, ਐਂਬੂਲੈਂਸਸ ਲਗਾਈਆਂ ਅਸੀਂ, ਉਹਨਾਂ ਦੀ ਮਰਹਮ ਪੱਟੀ ਕਰਨਾ ਸਾਡਾ ਤਾਂ ਅਸੀਂ ਅ, ਜਿਹੜਾ ਹੈਗਾ ਉਹ ਪੀਸਫੁਲ ਪ੍ਰੋਟੈਸਟ ਜਿਹੜਾ ਹੈਗਾ ਉਹ ਕਿਸਾਨ ਕਰ ਰਹੇ ਆ ਤੇ ਅਸੀਂ ਉਹਨਾਂ ਨੂੰ ਜੋ ਉਹਨਾਂ ਨੂੰ ਮੈਡੀਕਲ ਏਡ ਜਾਂ ਹੋਰ ਜੋ ਸਾਡੇ ਕੋਲੇ ਕੋਈ ਮੋਰਲ ਸਪੋਰਟ ਜਾਂ ਹੋਰ ਜੋ ਵੀ ਚਾਹੀਦੀ ਹੈ, ਅਸੀਂ ਬਿਲਕੁਲ ਉਹਨਾਂ ਨੂੰ ਦਿਆਂਗੇ ਜੀ।
ਪੰਜਾਬ ਸਰਕਾਰ ਰਾਬਤਾ ਬਣਾਉਣ ਜਾ ਰਹੀ ਹੈ ਜੀ ਹਰਿਆਣਾ ਸਰਕਾਰ ਨਾਲ ਕਿਵੇਂ ਅਟੈਕ ਨਾ ਕੀਤੇ ਜਾਣ ਪੰਜਾਬ ਦੇ ਵਿੱਚ?
ਔਰ ਰਾਬਤਾ ਤਾਂ ਲਗਾਤਾਰ ਬਣਾਇਆ ਹੀ ਹੋਇਆ ਜੀ। ਇਸ ਤਰ੍ਹਾਂ ਉਹਨਾਂ ਨੂੰ ਅਪੀਲ ਕਰ ਰਹੇ ਹਾਂ, ਤੁਹਾਡੇ ਥਰੂ ਅਪੀਲ ਕਰ ਰਹੇ ਹਾਂ। ਔਰ ਰਾਬਤਾ ਕੀ ਹੁੰਦਾ ਜੀ, ਮੈਂ ਉਹਨਾਂ ਨੂੰ ਕੱਲ੍ਹ ਦੇ ਅਪੀਲ ਕਰ ਰਿਹਾ, ਸਾਰੇ ਅਸੀਂ ਅਪੀਲ ਕਰ ਰਹੇ ਹਾਂ ਵੀ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੂੰ ਬੰਦ ਨਾ ਕਰੋ। ਲੋਕਾਂ ਨੂੰ ਇਨਕਨਵੀਨੀਅੰਸ ਹੋ ਰਹੀ ਹੈ, ਫਾਰਮਰਸ ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ, ਪੱਤਰਕਾਰਾਂ ਦੇ ਉੱਤੇ ਵੀ ਤਾਂ ਤੁਹਾਡੇ ਇੰਜਰੀਜ਼ ਹੋਈਆਂ ਨਾ, ਤੁਹਾਡੇ ਨਾਲ ਦੇ ਤਿੰਨ ਤਿੰਨ ਚਾਰ ਪੱਤਰਕਾਰਾਂ ਦੇ ਵੀ ਇੰਜਰੀਜ਼ ਹੋਈਆਂ, ਔਰ ਤੁਸੀਂ ਅਸਮਾਨ ਦੇ ਉੱਤੇ ਗੋਲੇ ਬਰਸਾ ਰਹੇ ਹੋ ਆਪਣੇ ਕਿਸਾਨਾਂ ਦੇ ਉੱਤੇ। ਇਹ ਕਿੱਥੇ ਕਿਹੜੇ ਕਿਹੋ ਜਿਹਾ ਲੋਕ ਰਾਜ ਹੈ? ਤੁਸੀਂ ਇਹਨੂੰ ਮਦਰ ਆਫ ਡੈਮੋਕ੍ਰੇਸੀ ਕਹਿੰਦੇ ਹੋ, ਉਹਨਾਂ ਨੂੰ ਅੰਨਦਾਤਾ ਦੇ ਉੱਤੇ ਤੁਸੀਂ ਅੱਤਿਆਚਾਰ ਕਰ ਰਹੇ ਹੋ। ਇਹ ਅੱਤਿਆਚਾਰ ਹੈ, ਘੋਰ ਅੱਤਿਆਚਾਰ ਹੈ, ਗਲਤ ਹੈ, ਬਿਲਕੁਲ ਇਹਨੂੰ ਬੰਦ ਹੋਣਾ ਚਾਹੀਦਾ ਜੀ। ਦੇਖੋ, ਚਾਲੀ ਤਾਂ ਰਾਜਪੁਰੇ ਆ ਚੁੱਕੇ ਆ ਜੀ, ਇਸ ਤੋਂ ਸਿਵਾਏ ਬਨੂੜ ਚ ਆਏ ਆ ਤਿੰਨ ਚਾਰ, ਖਨੌਰੀ ਚੋਂ ਆਏ ਆ, ਹੁਣ ਅੱਜ ਮਤਲਬ ਸਵੇਰ ਦੇ ਦਸ ਆ ਚੁੱਕੇ ਆ ਰਾਜਪੁਰੇ ਦੇ ਵਿੱਚ। ਮੈਂ ਸਾਰੇ ਜਿੰਨੇ ਵੀ ਸਾਡੇ ਸੱਤ ਬਾਰਡਰ ਡਿਸਟ੍ਰਿਕਟਸ ਹੈਗੇ ਆ, ਉਹ ਆਪਣਾ ਮੋਹਾਲੀ ਤੋਂ ਲੈ ਕੇ ਪਟਿਆਲਾ, ਸੰਗਰੂਰ, ਬਰਨਾਲਾ, ਮਾਨਸਾ, ਉਸ ਤੋਂ ਬਾਅਦ ਬਠਿੰਡਾ ਤੇ ਮੁਕਤਸਰ, ਜਿੰਨੇ ਵੀ ਸਾਡੇ ਬਾਰਡਰ ਡਿਸਟ੍ਰਿਕਟ ਆ, ਸਾਰਿਆਂ ਦੇ ਵਿੱਚ ਮੈਂ ਮੈਡੀਕਲ ਸਹੂਲਤਾਂ ਜੋ ਮੇਰਾ ਕੰਮ ਹੈ ਉਹ ਅਸੀਂ ਕੱਲ੍ਹ ਦੀ ਅਸੀਂ ਕੱਲ੍ਹ ਸਾਰਾ ਅਰੇਂਜਮੈਂਟ ਕੀਤਾ ਹੋਇਆ, ਔਰ ਸਾਰੀਆਂ ਦਵਾਈਆਂ, ਡਾਕਟਰਸ ਚੌਵੀ ਘੰਟੇ ਡਿਊਟੀਆਂ ਲਗਾ ਰੱਖੀਆਂ, ਐਂਬੂਲੈਂਸ ਤੈਨਾਤ ਕਰ ਰੱਖੀਆਂ। ਜੋ ਸਾਡਾ ਕੰਮ ਅਸੀਂ ਕਰ ਰਹੇ ਹਾਂ, ਬਟ ਹਰਿਆਣਾ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਬਹੁਤ ਗਲਤ ਕਰ ਰਹੀ ਹੈ। ਮੈਂ ਫਿਰ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉਹਨਾਂ ਨੂੰ ਦਿੱਲੀ ਜਾਣ ਦਿਓ, ਉਹਨਾਂ ਨੂੰ ਜਾ ਕੇ ਜੰਤਰ ਮੰਤਰ ਤੇ ਸਾਰੀ ਦੁਨੀਆ ਪ੍ਰੋਟੈਸਟ ਕਰਦੀ ਹੈ, ਸਾਰੇ ਪ੍ਰੋਟੈਸਟ ਜੰਤਰ ਮੰਤਰ ਤੇ ਹੁੰਦੇ ਆ, ਰਾਮਲੀਲਾ ਗਰਾਊਂਡ 'ਚ ਹੁੰਦੇ ਆ। ਕਿਸਾਨ ਕਿਉਂ ਨਹੀਂ ਕਰ ਸਕਦੇ, ਮਜ਼ਦੂਰ ਕਿਉਂ ਨਹੀਂ ਕਰ ਸਕਦੇ?
ਵਿਰੋਧੀ ਸਵਾਲ ਚੱਕ ਰਹੇ ਨੇ ਕਿ ਆਮ ਆਦਮੀ ਪਾਰਟੀ ਇਸ ਤੇ ਸਿਆਸਤ ਕਰ ਰਹੀ ਹੈ ਕਿਸਾਨਾਂ ਦੇ।
ਕਾਹਦੀ ਸਿਆਸਤ ਕਰ ਰਹੀ ਹੈ ਜੀ? ਆਮ ਆਦਮੀ ਪਾਰਟੀ ਨੇ ਗੱਲ ਕਰਾਈ ਹੈ ਇਹਨਾਂ ਦੀ। ਇਹ ਸਿਆਸਤ ਕੀ ਹੈ? ਅਸੀਂ ਅਸੀਂ ਜਿਹੜੇ ਹੈਗੇ ਆ ਕੋਈ ਅਸੀਂ ਕੋਈ ਅਸੀਂ ਕੋਈ ਧਾਰਮਿਕ ਲੀਡਰ ਹਾਂ ਜੀ? ਅਸੀਂ ਕੋਈ ਮਤਲਬ ਕਿ ਕੋਈ ਹੋਰ ਕੰਮ ਕਰ ਰਹੇ ਹਾਂ? ਅਸੀਂ ਅਸੀਂ ਸਾਰੇ ਸਿਆਸਤ ਵਿੱਚ ਨਹੀਂ ਹੈ ਜੀ। ਹਰਿਆਣਾ ਸਰਕਾਰ ਕੀ ਕਰ ਰਹੀ ਹੈ ਜੀ? ਗੰਦੀ ਸਿਆਸਤ ਕਰ ਰਹੀ ਹੈ ਜੀ। ਕੇਂਦਰ ਸਰਕਾਰ ਦੀ ਕੀ ਕਰ ਰਹੀ ਹੈ ਜੀ? ਗੰਦੀ ਸਿਆਸਤ ਕਰ ਰਹੀ ਹੈ ਜੀ। ਉਹ ਕਿਸਾਨਾਂ ਨਾਲ ਗੱਲ ਕਰੋ ਤੁਸੀਂ, ਇਹਦੇ 'ਚ ਅਸੀਂ ਕੀ ਸਿਆਸਤ ਕਰ ਰਹੇ ਹਾਂ? ਤੁਹਾਡੀ ਗੱਲਬਾਤ ਕਰਾਈ ਹੈ, ਫੈਸਲਾ ਕੇਂਦਰ ਸਰਕਾਰ ਨੇ ਕਰਨਾ, ਹਰਿਆਣਾ ਸਰਕਾਰ ਦਾ ਲੈਣਾ ਦੇਣਾ ਨਹੀਂ ਕੁਝ ਵੀ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ।
ਰਾਹੁਲ ਗਾਂਧੀ ਨੇ ਕੱਲ੍ਹ ਬਿਆਨ ਦਿੱਤਾ ਕਿ ਐਮਐਸਪੀ ਉਹਨੂੰ ਪੱਕਾ
ਦੇਖੋ, ਹਰ ਇੱਕ ਲੀਡਰ ਜਿਹੜਾ ਬਿਆਨ ਜੋ ਮਰਜ਼ੀ ਦੇਵੇ ਜੀ, ਜਿਹੜਾ ਮੁੱਦਾ ਹੈਗਾ ਰਾਹੁਲ ਗਾਂਧੀ ਦਾ ਮੁੱਦਾ ਨਹੀਂ ਹੈ, ਮੁੱਦਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਇਹਦਾ ਸੰਬੰਧ ਕੇਂਦਰ ਸਰਕਾਰ ਨਾਲ ਹੈ। ਤੁਸੀਂ ਇਹਨੂੰ ਉੱਥੇ ਰੱਖੋ, ਇਹਦਾ ਫੋਕਸ ਉੱਥੇ ਰੱਖੋ। ਜਿਹੜੀ ਕੇਂਦਰ ਸਰਕਾਰ ਹੈ ਕਿਸਾਨਾਂ ਨੂੰ ਜਵਾਬ ਦੇਵੇ, ਨਾ ਰਾਹੁਲ ਗਾਂਧੀ ਨੂੰ ਜਵਾਬ ਦੇਵੇ, ਨਾ ਸਾਨੂੰ ਜਵਾਬ ਦੇਵੇ।
ਅਨੁਰਾਗ ਠਾਕੁਰ ਨੇ ਸੰਪਰਕ ਕੀਤਾ ਹੈ ਜੀ ਕਿਸਾਨਾਂ ਦੇ ਨਾਲ।
ਤੇ ਕੀਤਾ ਤੇ ਫਿਰ ਕਰਨ ਗੱਲ ਨਾ ਜੀ, ਪਹਿਲਾਂ ਕਿਉਂ ਨਹੀਂ ਕੀਤਾ ਜੀ? ਉਹ ਜਦੋਂ ਛੱਬੀ ਮਹੀਨੇ ਹੋ ਗਏ, ਪਹਿਲਾਂ ਕਿਉਂ ਨਹੀਂ ਕੀਤਾ? ਦੋ ਮਹੀਨੇ ਉਹਨਾਂ ਨੂੰ ਨੋਟਿਸ ਦਿੱਤੇ ਨੂੰ ਹੋ ਗਏ। ਆਹ ਸੋਲਾਂ ਤਰੀਕ ਨੂੰ ਬੰਦ ਹੈ ਜੀ। ਜਿਹੜੇ ਤੁਹਾਡੇ ਚਾਹੇ ਰਾਜੇਵਾਲ ਜੀ ਹੈ, ਲੱਖੋਵਾਲ ਜੀ ਹੈ, ਡਾਕਟਰ ਦਰਸ਼ਨਪਾਲ ਹੈ, ਉਗਰਾਹਾਂ ਜੀ ਹੈ, ਆਪਣੇ ਟਿਕੈਤ ਸਾਹਿਬ ਹੈ ਜਾਂ ਚੜੂਨੀ ਹੈ, ਜਿੰਨੀਆਂ ਟ੍ਰੇਡ ਯੂਨੀਅਨਸ ਹੈ, ਜਿੰਨੇ ਟਰਾਂਸਪੋਰਟ ਹੈ, ਇਹ ਇਹ ਹੁਣ ਅਸੀਂ ਕਹਾਂਗੇ ਉਹਨਾਂ ਨੂੰ? ਉਹਨਾਂ ਨੂੰ ਪਤਾ ਨਹੀਂ ਹੈ? ਤੁਹਾਡੀ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹੋਈਆਂ ਜੀ ਵੀ ਜਿਹੜਾ ਹੈਗਾ ਹੁਣ ਆਲ ਇੰਡੀਆ ਬੰਦ ਹੋਣ ਜਾ ਰਿਹਾ, ਕਿੰਨਾ ਨੁਕਸਾਨ ਹੋਏਗਾ ਜੀ, ਪੂਰੇ ਦੇਸ਼ ਦੇ ਵਿੱਚ ਬੰਦ ਹੋਏਗਾ ਜਿਹੜਾ। ਇਹ ਤਾਂ ਅਜੇ ਸ਼ੁਰੂਆਤ ਹੈ, ਇਹ ਸਪਰੈਡ ਕਰੇਗਾ ਔਰ ਇਹਦਾ ਦੇਸ਼ ਨੂੰ ਨੁਕਸਾਨ ਹੋਏਗਾ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਮੀਡੀਏਟਲੀ ਗੱਲਬਾਤ ਕਰਨਾ।
ਡਾਕਟਰ ਸਾਹਿਬ
ਗੱਲਬਾਤ ਕਰਨ ਨੂੰ ਇਹਨਾਂ ਕੋਲ ਛੱਬੀ ਮਹੀਨੇ ਥੋੜ੍ਹੇ ਸੀਗੇ ਜੀ, ਗੱਲਬਾਤ ਹੀ ਕਰੀ ਜਾਂਦੇ, ਗੱਲਬਾਤ ਹੀ ਕਰੀ ਜਾਂਦੇ, ਕੰਮ ਤਾਂ ਕੋਈ ਕੀਤਾ ਨਹੀਂ। ਜਿਹੜੇ ਵਾਅਦੇ ਕੀਤੇ ਸੀ ਇਹਨਾਂ ਨੇ ਜਦੋਂ ਜਦੋਂ ਕਿਸਾਨਾਂ ਦਾ ਮੋਰਚਾ, ਜਦੋਂ ਮੋਦੀ ਸਾਹਿਬ ਨੇ ਕਾਨੂੰਨ ਵਾਪਸ ਲਏ ਆ, ਜਦੋਂ ਇਹ ਖਤਮ ਹੋ ਗਿਆ ਸੀਗਾ, ਉਸ ਤੋਂ ਬਾਅਦ ਛੱਬੀ ਮਹੀਨੇ 'ਚ ਕਿਉਂ ਨਹੀਂ ਕੀਤਾ? ਹੁਣ ਤੱਕ ਸਾਰਾ ਕੁਝ ਹੋ ਜਾਣਾ ਚਾਹੀਦਾ ਸੀ ਇਹ
ਡਾਕਟਰ ਸਾਹਿਬ, ਨਿੱਜੀ ਪੱਧਰ ਤੇ ਤੁਸੀਂ ਪਿਛਲੇ ਅੰਦੋਲਨ ਦੇ ਵਿੱਚ ਕਾਫੀ ਸਾਥ ਦਿੱਤਾ ਸੀ, ਇਸ ਵਾਰ ਕੋਈ ਸੰਪਰਕ ਹੋਇਆ ਕਿਸੇ ਕਿਸਾਨ ਆਗੂ ਦੇ ਨਾਲ?
ਜੀ। ਨਹੀਂ, ਮੇਰਾ ਰੋਲ ਚੇਂਜ ਹੋ ਗਿਆ ਜੀ, ਹੁਣ ਵੀ ਮੈਂ ਸਾਥ ਦੇ ਰਿਹਾ ਜੀ, ਮੈਂ ਤਾਂ ਹੁਣ ਵੀ ਸਾਥ ਦੇ ਰਿਹਾ। ਮੈਂ ਉਦੋਂ ਵੀ ਮੈਡੀਕਲ ਏਡ ਦਿੱਤੀ ਸੀ, ਹੁਣ ਵੀ ਮੈਡੀਕਲ ਏਡ ਦੇ ਰਿਹਾ। ਮੇਰਾ ਰੋਲ ਮਤਲਬ ਜਿਹੜਾ ਮੇਰਾ ਉਸ ਵੇਲੇ ਫਰਜ਼ ਬਣਦਾ ਸੀ ਮੈਂ ਉਦੋਂ ਪੂਰਾ ਕੀਤਾ, ਹੁਣ ਵੀ ਪੂਰਾ ਕਰ ਰਿਹਾ ਜੀ। ਠੀਕ ਹੈ।
Subscribe to One India channel and never miss an update.